ਹਾਂ ਬਾਈ ਜੀ, ਤੁਸੀਂ ਵੀ ਸਕੂਟਰੀ ਲੈਣ ਆਏ ਹੋ?
ਹਾਂਜੀ, ਹਾਂਜੀ।
ਕਿੰਨੇ ਪੈਸੇ ਨੇ ਤੁਹਾਡੀ ਜੇਬ 'ਚ?
ਮੇਰੇ 'ਚ ਕੋਈ ਵੀ ਪੈਸਾ ਜੇਬ 'ਚ ਹੈਗਾ ਜੀ।
1 ਰੁਪਈਆ ਵੀ? ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਸਾਲਾਂਪੁਰ ਜੀ।
ਪੈਸਾ ਕੋਈ ਵੀ ਨਹੀਂ, ਸਕੂਟਰੀ ਲੈਣ ਆ ਗਏ, ਉਹ ਕਿਵੇਂ?
ਹੁਣ ਦੀਵਾਲੀ ਪਰ ਆਫਰ ਚੱਲਦਾ ਜੀ।
ਅੱਛਾ, ਸਪੈਸ਼ਲ ਆਫਰ।
ਆਫਰ, ਹਾਂਜੀ।
1 ਰੁਪਈਆ ਵੀ ਨਹੀਂ ਕੋਲ?
1 ਰੁਪਿਆ ਵੀ ਨਹੀਂ ਕੋਲ।
ਕੀ ਕਰਨਗੇ ਫਿਰ? ਇਹੋ ਜਿਹਾ ਕਿਹੜਾ ਜਾਦੂ ਆ? ਦਿਖਾ ਦਿੰਦੇ ਆ, ਗੱਡੀਆਂ ਵੀ ਦਿਖਾ ਦਈਏ ਜੀ। ਅਜਿਹਾ ਕਿਹੜੇ ਜਾਦੂ ਆ ਜਿਹਦੇ ਨਾਲ ਤੁਸੀਂ ਸਕੂਟਰੀ ਲੈ ਜਾਓਗੇ?
ਆ ਨਾ ਜੀ, ਜੇ ਪੈਸਾ ਹੈਗਾ, ਜੇ ਨਹੀਂ ਹੈਗਾ ਕੋਲ ਜੀ।
ਹਾਂਜੀ।
ਆਹ ਸਕੂਟਰੀ ਪਰ 0% ਤੇ ਲੋਨ ਕਰ ਦਿੰਦੇ, ਕੋਈ ਪੈਸਾ ਹੋਵੇ ਨਾ।
ਮਤਲਬ ਤਾਂ ਮਤਲੀ ਵੀ ਇਸ ਵਾਰ ਦੀਵਾਲੀ ਤੇ ਸਕੂਟਰੀ ਲੈ ਕੇ ਹੀ ਜਾਣੀ ਆ?
ਲੈ ਕੇ ਉਹ ਜਾਣੀ, ਹਾਂਜੀ।
ਪੱਕਾ ਹੀ?
ਪੱਕਾ ਜੀ।
ਘਰਦਿਆਂ ਨੂੰ ਦੱਸ ਕੇ ਆਏ ਹੋ?
ਘਰਦਿਆਂ ਨੂੰ, ਹਾਂਜੀ। ਮੈਂ ਕਿਹਾ ਮੈਂ ਸਕੂਟਰੀ ਲੈ ਕੇ ਘਰ ਵੜੂੰਗਾ ਜੀ।
ਪੈਸਾ ਕੋਈ ਵੀ ਨਹੀਂ ਸੀ?
ਕੋਈ ਵੀ ਪੈਸਾ ਨਹੀਂ ਕੋਲ।
ਜਦੋਂ ਤੁਰੇ ਹੋ, ਘਰਦਿਆਂ ਨੇ ਇਹ ਤਾਂ ਪੁੱਛਿਆ ਹੋਊ ਵੀ ਤੁਹਾਡੀ ਜੇਬ 'ਚ ਪੈਸਾ ਤਾਂ ਹੈ ਨਹੀਂ ਕੋਈ?
ਮੈਨੂੰ ਪੁੱਛਿਆ ਤਾਂ ਜੀ।
ਤਾਂ ਫੇਰ?
ਮੈਂ ਕਿਹਾ ਮੇਰੇ ਕੋਲ ਕੋਈ ਵੀ ਪੈਸਾ ਨਹੀਂ ਹੈਗਾ ਜੀ। ਮੈਂ ਕਿਹਾ ਉੱਥੇ ਮੈਂ 0% ਸਕੂਟਰੀ ਪਰ ਲੋਨ ਹੋ ਜਾਣਾ ਸਾਰਾ ਹੀ।
ਵੈਰੀ ਗੁੱਡ। ਅਰਬ ਏਜੰਸੀ ਦਾ ਨਾਮ ਆ ਜੀ, ਖਮਾਣੋ ਏਜੰਸੀ ਆ। ਸਾਰੀਆਂ ਸਕੂਟਰੀਆਂ ਦਿਖਾ ਦਈਏ। ਪਹਿਲਾਂ 35,000 ਰੇਟ ਦੱਸਿਆ, ਫਿਰ 34 ਦੱਸਿਆ, ਫਿਰ 33 ਨੂੰ ਕਹਿੰਦੇ ਲੈ ਜਾਓ। 33,000 ਦੇ ਵਿੱਚ ਆ ਸਕੂਟਰੀ ਤੁਹਾਡੇ ਘਰ ਜਾ ਸਕਦੀ ਹੈ ਅੱਜ ਦੀਵਾਲੀ ਨੂੰ। 1 ਰੁਪਈਆ ਵੀ ਤੁਹਾਡੀ ਜੇਬ 'ਚ ਨਾ ਹੋਵੇ ਤਾਂ ਸਕੂਟਰੀ ਸ਼ਾਮ ਨੂੰ ਤੁਹਾਡੇ ਘਰ ਹੋਵੇਗੀ। ਧੰਨਵਾਦ।